ਹਾਈ ਕੋਰਟ ਦੇ ਇੱਕ ਜੱਜ ਨੇ ਵੀ ਜਿਹੜੀ ਪੁਲਿਸ ਆ ਨਾ, ਇਹ ਵਰਦੀਧਾਰੀ ਜਥੇਬੰਦ ਗੁੰਡਿਆਂ ਦਾ ਗਰੋਹ ਆ, ਪੁਲਿਸ ਨੂੰ ਕਿਸੇ ਨੂੰ ਵੀ ਸਜ਼ਾ ਦੇਣ ਦਾ ਹੱਕ ਨਹੀਂ। ਇੱਕ ਹੱਥਕੜੀਆਂ ਲੱਗਿਆ ਹੋਇਆ ਮੁੰਡਾ, ਇਹ ਕਹਿ ਕੇ ਵੀ ਅਸੀਂ ਉਹਨੂੰ ਹਥਿਆਰ ਬਰਾਮਦ ਕਰਨ ਲਈ ਲੈ ਕੇ ਜਾ ਰਹੇ ਸੀ, ਉਹਨੇ ਪਿਸਤੌਲ ਦੱਬਿਆ ਹੋਇਆ ਸੀ।
ਜੀ ਜੀ।
ਅੱਜ ਕਿਹੜੇ ਦੱਬਦੇ ਨੇ ਮਿੱਟੀਆਂ 'ਚ ਪਿਸਤੌਲ ਜੀ? ਅੱਜ ਕੱਲ੍ਹ ਟਿਕਾਣੇ ਨਹੀਂ ਹੈਗੇ ਉਹਨਾਂ ਨੂੰ। ਪਿਸਤੌਲ ਕੱਢ ਕੇ ਉਹ ਸਾਡੇ ਤੇ ਮਾਰਨ ਲੱਗਿਆ ਸੀ, ਅਸੀਂ ਉਹਨੂੰ ਮਾਰਤਾ।
ਜਦੋਂ ਐਨਕਾਊਂਟਰ ਦੀ ਖਬਰ ਤੁਸੀਂ ਪੜ੍ਹਦੇ ਹੋ ਚੱਕ ਕੇ ਅਖਬਾਰ, ਤੁਹਾਡੇ ਜ਼ਿਹਨ 'ਚ ਕੀ ਗੱਲਾਂ ਚੱਲਦੀਆਂ?
ਜਦੋਂ ਇਹਨਾਂ ਨੇ ਅੰਮ੍ਰਿਤਪਾਲ ਨੂੰ ਫੜਿਆ ਨਾ ਜੀ, ਉਦੋਂ ਮੈਨੂੰ ਲੱਗਿਆ ਵੀ ਜਿਹੜੇ ਹਿਸਾਬ ਨਾਲ bhagwant mann ਦੀ ਮੁਲਾਕਾਤ ਹੋਈ ਆ ਅਮਿਤ ਸ਼ਾਹ ਨਾਲ, 20 ਕੰਪਨੀਆਂ ਲਈਆਂ ਨੇ, ਅੰਮ੍ਰਿਤਪਾਲ ਨੂੰ ਜਿਵੇਂ ਇਹਨਾਂ ਨੇ ਨਜਿੱਠਿਆ, ਮੈਨੂੰ ਲੱਗਦਾ ਸੀ ਵੀ ਲੈ ਕੰਮ ਇਹ ਗਲਤ ਪਾਸੇ ਤੁਰ ਪਿਆ। ਅੰਮ੍ਰਿਤਪਾਲ ਦਾ ਮੈਂ ਸਖਤ ਆਲੋਚਕ ਰਿਹਾ, ਤੁਹਾਨੂੰ ਵੀ ਪਤਾ। ਮੈਂ ਕਹਿੰਦਾ ਸੀ ਭਰਾਵਾ ਕੰਧ 'ਚ ਟੱਕਰਾਂ ਨਾ ਮਾਰ, ਇਹ ਦੌਰ ਲੰਘ ਗਿਆ। ਮੁੜ ਕੇ ਉਹ ਤੇ ਉਹ ਕੇਸ ਪਾਏ ਜਦੋਂ ਦਰਬਾਰ ਸਾਹਿਬ ਤੇ 1984 'ਚ ਹਮਲਾ ਕੀਤਾ ਸੀ, ਉਹਨਾਂ ਲੋਕਾਂ ਤੇ ਉਹ ਕੇਸ ਪਾਏ ਸੀ ਵੀ ਇਹ ਮੁਲਕ ਵਿਰੁੱਧ ਜੰਗ ਲੜ ਰਹੇ ਨੇ, ਤੇ ਜੇਲ੍ਹ ਭੇਜਿਆ ਉਹਨਾਂ ਨੂੰ ਡਿਬਰੂਗੜ੍ਹ। ਕਾਲਾ ਪਾਣੀ ਹੈ ਸਾਡੇ ਲਈ ਤਾਂ ਨਾ ਜੀ ਉਹ। ਜਦੋਂ ਸਿੱਧੂ ਮੂਸੇ ਵਾਲੇ ਦਾ ਕਤਲ ਹੋਇਆ, ਮੈਂ ਵੀ ਇਹ ਨਿੱਜੀ ਦੁਸ਼ਮਣੀ ਵਾਲੇ ਕਤਲ ਨਹੀਂ ਹੈਗੇ। ਇਹ ਕਿਉਂ ਆ ਕਬੱਡੀ ਖਿਡਾਰੀਆਂ ਦੇ ਕਤਲ ਹੋਣ ਲੱਗੇ, ਗੀਤਕਾਰਾਂ ਤੋਂ ਫਿਰੌਤੀਆਂ ਮੰਗਣ ਲੱਗੇ? ਅਸਲ ਦੇ ਵਿੱਚ ਇਹ ਗੈਂਗਸਟਰ ਪੋਲਿਟਿਕਸ ਆ, ਗੈਂਗਸਟਰਾਂ ਰਾਹੀਂ ਇੱਕ ਸਿਆਸਤ ਅੱਗੇ ਵਧਾਈ ਜਾ ਰਹੀ ਆ। ਕਤਲ ਪੰਜਾਬ 'ਚ ਹੁੰਦੇ ਨੇ, ਉਹਨਾਂ ਨੂੰ ਦਿੱਲੀ ਪੁਲਿਸ ਐਂ ਚੱਕ ਲਿਆਉਂਦੀ ਆ ਜਿਵੇਂ ਆਲਣੇ 'ਚ ਬਿਠਾਏ ਹੁੰਦੇ ਨੇ। ਹਰ ਇੱਕ ਕਤਲ ਕੇਸ ਆ ਦਿੱਲੀ ਪੁਲਿਸ ਸੁਲਝਾਉਂਦੀ ਆ। ਅਸੀਂ ਇੱਕ ਸਿਆਸਤ ਅੱਗੇ ਵਧਾਈ ਜਾ ਰਹੀ ਆ ਲੋਕਾਂ ਤੇ ਦਹਿਸ਼ਤ ਪਾਉਣ ਲਈ, ਡਰਾਉਣ ਲਈ, ਧਮਕਾਉਣ ਲਈ।
ਐਨਕਾਊਂਟਰ ਹੋ ਜਾਂਦਾ ਨਾ ਕਿ ਚੰਗਾ ਹੋਇਆ, ਇਹ ਜੇ ਬੰਦੇ ਗੰਦੇ ਆ ਜਿਹੜੇ ਸਮਾਜ ਨੂੰ ਖਰਾਬ ਕਰਨ ਵਾਲੇ, ਜੇ ਮਾਰ ਮੁਕਾਉਂਗੇ ਤਾਂ ਹੀ ਗੱਲ ਬਣਨੀ ਆ, ਨਹੀਂ ਤਾਂ ਅਸੀਂ ਦਹਿਸ਼ਤ ਵਿੱਚ ਹੀ ਰਵਾਂਗੇ।
ਉਹ ਕਹਿੰਦੇ ਆ ਪੜੋਸੀ ਕੇ ਜੋ ਹੁਆ ਆਪਣੇ ਵੀ ਜਾਣ। ਇਹ ਆ ਨਾ ਜੀ ਅੱਗ ਆ, ਇਹ ਦੂਜੇ ਦੇ ਘਰ ਲੱਗੀ ਹੋਈ ਬਸੰਤਰ ਲੱਗਦੀ ਆ।
ਪੰਜਾਬ ਪੁਲਿਸ ਲਗਾਤਾਰ ਕੋਈ ਨਾ ਕੋਈ ਐਨਕਾਊਂਟਰ ਕਰ ਰਹੀ ਹੈ, ਜਿਸ ਨੂੰ ਲੈ ਕੇ ਦੋ ਤਰ੍ਹਾਂ ਦੀਆਂ ਚਰਚਾਵਾਂ ਨੇ। ਕੁਝ ਧਿਰਾਂ ਅਜਿਹੀਆਂ ਨੇ ਜਿਹੜੀਆਂ ਕਹਿ ਰਹੀਆਂ ਨੇ ਕਿ ਇਹ ਤਾਂ ਸਮੇਂ ਦੀ ਲੋੜ ਹੈ, ਐਨਕਾਊਂਟਰ ਨਾਲ ਹੀ ਗੈਂਗਸਟਰਾਂ ਦਾ, ਬਦਮਾਸ਼ਾਂ ਦਾ ਸਫਾਇਆ ਹੋਣਾ। ਦੂਜੇ ਪਾਸੇ ਇੱਕ ਚਿੰਤਾ ਇਹ ਵੀ ਹੈ ਕਿ ਐਨਕਾਊਂਟਰਾਂ ਨੂੰ ਲੈ ਕੇ ਨੌਜਵਾਨਾਂ ਨੇ ਪਹਿਲਾਂ ਬੜਾ ਸੰਤਾਪ ਹੰਢਾਇਆ, ਪਹਿਲਾਂ ਖਾੜਕੂ ਕਹਿ ਕੇ ਮਾਰੇ ਜਾਂਦੇ ਰਹੇ ਤੇ ਹੁਣ ਕਿਸੇ ਨੂੰ ਵੀ ਗੈਂਗਸਟਰ ਕਹਿ ਕੇ ਮਾਰ ਦਿੱਤਾ ਜਾਵੇ ਤੇ ਇਸ ਦੇ ਵਿੱਚੋਂ ਪਤਾ ਕਿਵੇਂ ਲੱਗੇਗਾ, ਪੌਣ ਛਾਣ ਕਿਵੇਂ ਹੋਵੇਗੀ? ਇਸ ਮਸਲੇ ਦੇ ਉੱਤੇ ਬੇਬਾਕੀ ਨਾਲ ਜਿਹੜੇ ਵਿਚਾਰ ਰੱਖਦੇ ਨੇ ਔਰ ਜਾਣਦੇ ਨੇ ਵੀ ਨੇੜਿਓਂ ਇਹਨਾਂ ਮਸਲਿਆਂ ਨੂੰ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਮਾਲਵਿੰਦਰ ਸਿੰਘ ਮਾਲੀ ਜੀ ਸਾਡੇ ਨਾਲ ਨੇ। ਮਾਲੀ ਸਾਹਿਬ, ਜਿਵੇਂ ਮੈਂ ਸ਼ੁਰੂਆਤ ਕੀਤੀ ਹੈ ਕਿ ਰੁਝਾਨ ਜਿਹੜਾ ਪੈਦਾ ਹੋਇਆ ਲਗਾਤਾਰ, ਸਾਨੂੰ ਇੱਕ ਹਫ਼ਤੇ ਦੇ ਵਿੱਚ 3 ਤੋਂ 4 ਅਜਿਹੀਆਂ ਘਟਨਾਵਾਂ ਆ ਗਈਆਂ, ਹਾਲਾਂਕਿ ਪਿਛਲੇ ਮਹੀਨੇ ਤੋਂ ਚੱਲਿਆ ਹੋਇਆ ਸਿਲਸਿਲਾ, ਕੋਈ ਨਾ ਕੋਈ ਕਿਸੇ ਪੰਜਾਬ ਦੇ ਕੋਨੇ ਵਿੱਚੋਂ ਖਬਰ ਆ ਜਾਂਦੀ ਹੈ ਐਨਕਾਊਂਟਰ ਦੀ। ਪਹਿਲੀ ਨਜ਼ਰੇ ਜਦੋਂ ਐਨਕਾਊਂਟਰ ਦੀ ਖਬਰ ਤੁਸੀਂ ਪੜ੍ਹਦੇ ਹੋ ਚੱਕ ਕੇ ਅਖਬਾਰ, ਤੁਹਾਡੇ ਜ਼ਿਹਨ 'ਚ ਕੀ ਗੱਲਾਂ ਚੱਲਦੀਆਂ?
ਦੇਖ, ਪਿਛਲੇ ਕਾਫੀ ਸਮੇਂ ਤੋਂ ਨਾ ਮੈਨੂੰ ਇਹ ਲੱਗ ਰਿਹਾ ਸੀ ਵੀ ਜਿਹੜੇ ਪਾਸੇ ਪੰਜਾਬ ਨੂੰ ਧੱਕਿਆ ਜਾ ਰਿਹਾ, ਜਿਵੇਂ ਪੁਲਿਸ ਨੂੰ ਖੁੱਲ੍ਹੀ ਛੁੱਟੀ ਦਿੱਤੀ ਜਾ ਰਹੀ ਆ, ਵੀ ਉਹੋ ਜਿਹਾ ਲੋਕ ਕਹਿੰਦੇ ਨਾ ਮੁੜ ਕੇ ਉਹੋ ਜਿਹਾ ਦੌਰ ਆ ਜੂ, ਮੈਨੂੰ ਐਂ ਲੱਗਦਾ ਸਿਆਸੀ ਤੌਰ ਤੇ ਉਹੋ ਜਿਹਾ ਦੌਰ ਤਾਂ ਨਹੀਂ ਆਉਣਾ, ਪਰ ਪੰਜਾਬ ਦੇ ਵਿੱਚ ਜਿਹੋ ਜਿਹੀ ਝੋਲਾ ਪਾਊ ਸਿਆਸਤ ਖੇਡੀ ਜਾ ਰਹੀ ਆ ਤੇ ਜਿਵੇਂ ਪੁਲਿਸ ਨੂੰ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਜਾ ਰਹੀਆਂ, ਵੀ ਇਹ ਮਾੜੇ ਮਾੜੇ ਰੁਝਾਨ ਸਾਹਮਣੇ ਆਉਣਗੇ। ਕਿਉਂਕਿ ਯੂਪੀ 'ਚ ਤਾਂ ਤੁਸੀਂ ਦੇਖ ਹੀ ਲਿਆ ਜੀ, ਪੁਲਿਸ ਹਿਰਾਸਤ 'ਚ ਫੜੇ ਹੋਏ ਬੰਦੇ ਖੜ੍ਹਿਆਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ, ਮਤਲਬ ਉੱਥੇ ਬੁਲਡੋਜ਼ਰ ਚੱਲਦੇ ਨੇ। ਇੱਕ ਉਹ ਡਾਕਟਰ ਕੁੜੀ ਨਾਲ ਕਿਸੇ ਨੇ ਬਲਾਤਕਾਰ ਕੀਤਾ ਸੀ, ਕਿਵੇਂ ਉਹਨਾਂ ਨੂੰ ਮਾਰਿਆ ਗਿਆ। ਫਿਰ ਇੱਕ ਹੋਰ ਦੂਬੇ ਸੀ ਜਿਹਨੇ ਪੁਲਿਸ ਤੇ ਅਟੈਕ ਕੀਤਾ ਸੀ, ਕਿਵੇਂ ਐਨ ਸ਼ਰੇਆਮ ਉਹਨੂੰ ਮਾਰਿਆ ਗਿਆ। ਪੰਜਾਬ 'ਚ ਮੈਨੂੰ ਖਤਰਾ ਅਸਲ 'ਚ ਉਦੋਂ ਲੱਗਿਆ ਜਦੋਂ ਇਹਨਾਂ ਨੇ ਅੰਮ੍ਰਿਤਪਾਲ ਨੂੰ ਫੜਿਆ ਨਾ ਜੀ, ਉਦੋਂ ਮੈਨੂੰ ਲੱਗਿਆ ਵੀ ਜਿਹੜੇ ਹਿਸਾਬ ਨਾਲ ਆਪਣੇ bhagwant mann ਦੀ ਮੁਲਾਕਾਤ ਹੋਈ ਆ ਅਮਿਤ ਸ਼ਾਹ ਨਾਲ, 20 ਕੰਪਨੀਆਂ ਲਈਆਂ ਨੇ, ਅੰਮ੍ਰਿਤਪਾਲ ਨੂੰ ਜਿਵੇਂ ਇਹਨਾਂ ਨੇ ਨਜਿੱਠਿਆ, ਮੈਨੂੰ ਲੱਗਦਾ ਸੀ ਵੀ ਲੈ ਕੰਮ ਇਹ ਗਲਤ ਪਾਸੇ ਤੁਰ ਪਿਆ। ਅੰਮ੍ਰਿਤਪਾਲ ਦਾ ਮੈਂ ਸਖਤ ਆਲੋਚਕ ਰਿਹਾ, ਤੁਹਾਨੂੰ ਵੀ ਪਤਾ। ਮੈਂ ਕਹਿੰਦਾ ਸੀ ਭਰਾਵਾ ਕੰਧ 'ਚ ਟੱਕਰਾਂ ਨਾ ਮਾਰ, ਇਹ ਦੌਰ ਲੰਘ ਗਿਆ, ਹੁਣ ਵਿਚਾਰਾਂ ਦੀ ਲੜਾਈ ਦਾ ਦੌਰ ਆ ਇਹ। ਚਲੋ ਤੁਹਾਨੂੰ ਪਤਾ ਆਪਾਂ ਉਹਦੀ ਵਿਆਖਿਆ ਬਾਹਲੀ ਕੀ ਕਰਨੀ ਹੈ। ਇਹਨਾਂ ਨੇ ਕੀ ਕੀਤਾ ਜੀ, 20 ਕੰਪਨੀਆਂ ਲਿਆਂਦੀਆਂ ਤੇ ਮੁੜ ਕੇ ਉਹ ਤੇ ਉਹ ਕੇਸ ਪਾਏ ਜਦੋਂ ਦਰਬਾਰ ਸਾਹਿਬ ਤੇ 1984 ਚ ਹਮਲਾ ਕੀਤਾ ਸੀ, ਉਹਨਾਂ ਲੋਕਾਂ ਤੇ ਉਹ ਕੇਸ ਪਾਏ ਸੀ ਵੀ ਇਹ ਮੁਲਕ ਵਿਰੁੱਧ ਜੰਗ ਲੜ ਰਹੇ ਨੇ, ਇਹਨਾਂ ਨੇ ਫੌਜ ਤਿਆਰ ਕਰ ਲਈ, ਇਹਨਾਂ ਦਾ ਪਾਕਿਸਤਾਨ ਨਾਲ ਤਾਲਮੇਲ ਸੀ। ਉਹੀ ਸਾਰੇ ਝੂਠੇ ਕੇਸ ਪਾਏ ਉਹ ਤੇ। ਮੈਂ ਉਹਦਾ ਡਟ ਕੇ ਉਦੋਂ ਵੀ ਵਿਰੋਧ ਕੀਤਾ ਸੀ, ਕਿਉਂਕਿ ਮੈਨੂੰ ਪਤਾ ਸੀ ਵੀ ਇਹ ਕਿਹੜੇ ਪਾਸੇ ਨੂੰ ਜਾ ਰਹੇ ਨੇ। ਤੇ ਜੇਲ੍ਹ ਭੇਜੇ ਉਹਨਾਂ ਨੂੰ ਡਿਬਰੂਗੜ੍ਹ, ਕਾਲਾ ਪਾਣੀ ਹੈ ਸਾਡੇ ਲਈ ਤਾਂ ਨਾ ਜੀ ਉਹ। ਦੂਜਾ ਹੁਣ ਉਹਨਾਂ ਤੇ ਪਾਬੰਦੀ ਲਾਤੀ ਵੀ ਇੱਕ ਸਾਲ ਉਹਨਾਂ ਤੇ ਕੋਈ ਆ ਨਹੀਂ ਚੱਲੂ।
ਜੀ।
ਦੂਜਾ ਗੈਂਗਸਟਰਵਾਦ ਨੂੰ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਮੈਂ ਵੀ ਇਹ ਨਿੱਜੀ ਦੁਸ਼ਮਣੀ ਵਾਲੇ ਕਤਲ ਨਹੀਂ ਹੈਗੇ। ਮਤਲਬ ਜਿਵੇਂ ਉਹ ਗੁਲਸ਼ਨ ਕੁਮਾਰ ਦਾ ਹੋਇਆ ਸੀ ਉਦੋਂ ਨਾ, ਵੀ ਇਹ ਵੱਡਾ ਕੰਮ ਆ, ਵੀ ਇਹ ਕਿਉਂ ਆ ਕਬੱਡੀ ਖਿਡਾਰੀਆਂ ਦੇ ਕਤਲ ਹੋਣ ਲੱਗ ਗਏ, ਗੀਤਕਾਰਾਂ ਤੋਂ ਫਿਰੌਤੀਆਂ ਮੰਗਣ ਲੱਗ ਗਏ। ਅਸਲ ਦੇ ਵਿੱਚ ਇਹ ਗੈਂਗਸਟਰ ਪੋਲੀਟਿਕਸ ਆ, ਨਸ਼ਿਆਂ ਰਾਹੀਂ ਇੱਕ ਸਿਆਸਤ ਅੱਗੇ ਵਧਾਈ ਜਾ ਰਹੀ ਆ, ਗੈਂਗਸਟਰਾਂ ਰਾਹੀਂ ਇੱਕ ਸਿਆਸਤ ਅੱਗੇ ਵਧਾਈ ਜਾ ਰਹੀ ਆ।
ਤਾਜ਼ਾ ਇੱਕ ਖੁਲਾਸਾ ਹੋਇਆ ਹੈ ਕਿ ਫਾਜ਼ਿਲਕਾ ਜੇਲ੍ਹ 'ਚ ਇੱਕੋ ਨੰਬਰ ਤੋਂ, ਇੱਕੋ ਮੋਬਾਈਲ ਨੰਬਰ ਤੋਂ 38,850 ਕਾਲਾਂ ਹੋ ਗਈਆਂ ਕਹਿੰਦੇ। ਹਾਈ ਕੋਰਟ ਨੇ ਜਵਾਬ ਮੰਗ ਲਿਆ ਕਿ ਦੱਸੋ ਭਾਈ, ਇੱਕੋ ਨੰਬਰ ਤੋਂ ਇੰਨੀਆਂ ਕਾਲਾਂ ਹੋ ਗਈਆਂ, ਰੋਕਣਾ ਕਿਵੇਂ ਹੈ ਧੰਦਾ?
ਨਹੀਂ, ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ, ਤੁਸੀਂ ਇਹ ਦੇਖੋ ਕਤਲ ਪੰਜਾਬ 'ਚ ਹੁੰਦੇ ਨੇ, ਉਹਨਾਂ ਨੂੰ ਦਿੱਲੀ ਪੁਲਿਸ ਐਂ ਚੱਕ ਲਿਆਉਂਦੀ ਆ ਜਿਵੇਂ ਆਲ੍ਹਣੇ 'ਚ ਬਿਠਾਏ ਹੁੰਦੇ ਨੇ। ਹਰ ਇੱਕ ਕਤਲ ਕੇਸ ਆ ਦਿੱਲੀ ਪੁਲਿਸ ਸੁਲਝਾਉਂਦੀ ਆ। ਇਹਦਾ ਮਤਲਬ ਤਿਹਾੜ ਜੇਲ੍ਹ ਆ, ਅੱਡਾ ਨਾ ਉੱਥੋਂ। ਤੁਸੀਂ ਦੇਖੋ ਕੋਟਕਪੂਰੇ ਵਾਲਾ ਮਾਰਿਆ, ਸ਼ਾਮ ਨੂੰ ਆ ਨੀਲਪੁਰ ਪਿੰਡ ਤੋਂ ਆ ਕੇ ਚੱਕ ਕੇ ਲੈ ਗਏ ਉਹ ਬੰਦਿਆਂ ਨੂੰ। ਤੁਸੀਂ ਉਹ ਮਿੱਡੂ ਖੇੜੇ ਵਾਲਾ ਕਤਲ ਲੈ ਲਓ, ਆਪਣੇ ਇਹਦੇ ਵਾਲਾ ਕਤਲ ਲੈ ਲਓ, ਮਾਨਸਾ ਤੋਂ ਬੰਦਾ ਭੱਜਿਆ, ਜਾ ਕੇ ਗੁਜਰਾਤ ਤੋਂ ਫੜ ਲਿਆ। ਇਹਦਾ ਮਤਲਬ ਇਹ ਗੈਂਗਸਟਰਾਂ ਰਾਹੀਂ ਇੱਕ ਸਿਆਸਤ ਅੱਗੇ ਵਧਾਈ ਜਾ ਰਹੀ ਆ, ਲੋਕਾਂ ਤੇ ਦਹਿਸ਼ਤ ਪਾਉਣ ਲਈ, ਡਰਾਉਣ ਲਈ, ਧਮਕਾਉਣ ਲਈ। ਇੱਕ ਤਾਂ ਮੁਲਕ 'ਚ ਅਣਐਲਾਨੀ ਐਮਰਜੈਂਸੀ ਆ।
ਤੇ ਜਿਹੜੇ ਲੋਕ ਦੁਖੀ ਹੈ, ਚਾਹੇ ਵਪਾਰੀ ਵਰਗ ਹੈ, ਕਾਰੋਬਾਰੀ ਵਰਗ ਹੈ, ਤੇ ਆਮ ਲੋਕਾਂ ਤੇ ਅਸਰ ਹੋਣਾ ਉਹਦਾ ਸੁਭਾਵਿਕ ਹੈ। ਉਹ ਇੱਕ ਗੱਲ ਇਹ ਵੀ ਕਹਿ ਰਹੇ ਆ ਪਹਿਲੀ ਨਜ਼ਰੇ ਜਦੋਂ ਐਨਕਾਊਂਟਰ ਹੋ ਜਾਂਦਾ ਨਾ ਕਿ ਚੰਗਾ ਹੋਇਆ, ਇਹ ਜਿਹੇ ਬੰਦੇ ਗੰਦੇ ਆ ਜਿਹੜੇ ਸਮਾਜ ਨੂੰ ਖਰਾਬ ਕਰਨ ਵਾਲੇ, ਜੇ ਮਾਰ ਮੁਕਾਓਗੇ ਤਾਂ ਹੀ ਗੱਲ ਬਣਨੀ ਆ, ਨਹੀਂ ਤਾਂ ਅਸੀਂ ਦਹਿਸ਼ਤ ਵਿੱਚ ਹੀ ਰਵਾਂਗੇ।
ਉਹ ਕਹਿੰਦੇ ਆ ਪੜੋਸੀ ਕੇ ਜੋ ਹੁਆ ਆਪਣੇ ਵੀ ਜਾਣ।
ਇਹ ਹੈ ਨਾ ਜੀ ਅੱਗ ਆ, ਇਹ ਦੂਜੇ ਦੇ ਘਰ ਲੱਗੀ ਹੋਈ ਬਸੰਤਰ ਲੱਗਦੀ ਆ, ਆਪਦੇ ਘਰ ਲੱਗੀ ਹੋਈ। ਫੇਰ ਜੇ ਇਹਨੂੰ ਜਾਇਜ਼ ਠਹਿਰਾਉਂਦੇ ਹੋ, ਫਿਰ ਉਹ ਜੋ ਕੁਝ ਕਰ ਰਿਹਾ ਉਹਨੂੰ ਵੀ ਕਈ ਜਾਇਜ਼ ਠਹਿਰਾਉਂਦੇ ਹੋਣਗੇ ਵੀ ਬਥੇਰੀ ਲੁੱਟ ਮਾਰ ਕਰਦੇ ਆ, ਬਥੇਰਾ ਪੈਸਾ ਕਮਾਉਂਦੇ ਆ, ਇਹ ਕਿਹੜਾ ਹਲ ਵਾਹ ਕੇ ਕਮਾਉਂਦੇ ਆ, ਹੱਥ ਤੇ ਹੱਥ ਮਾਰ ਕੇ ਕਮਾਉਂਦੇ ਆ। ਇਹ ਤਾਂ ਫਿਰ ਇੱਕ ਦੂਜੇ ਨੂੰ ਹਮਾਇਤ ਦੇਣ ਵਾਲੀ ਗੱਲ ਹੋ ਜੂ ਨਾ ਜੀ। ਸੰਵਿਧਾਨ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਪੁਲਿਸ ਨੂੰ ਕਿਸੇ ਨੂੰ ਵੀ ਸਜ਼ਾ ਦੇਣ ਦਾ ਹੱਕ ਨਹੀਂ। ਈਵਨ ਇੱਥੋਂ ਤੱਕ ਆ ਜਿਹੜਾ ਤਸ਼ੱਦਦ ਕਰਦੇ ਨੇ, ਅਸੀਂ ਤਾਂ ਝੱਲੇ ਆ ਨਾ ਪਿੰਡਿਆਂ ਤੇ, ਮਤਲਬ ਲੱਡਾ ਕੋਠੀ ਤੇ ਬਠਿੰਡੇ ਸੀਆਈਏ ਸਟਾਫ, ਉਹ ਕਰਨ ਦਾ ਹੱਕ ਨਹੀਂ ਜੋ ਹਦਾਇਤਾਂ ਨੇ, ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਵੀ ਥਾਣੇ ਦੇ ਹਰ ਇੱਕ ਥਾਂ ਤੇ ਕੈਮਰੇ ਲੱਗਣ ਤਾਂ ਕਿ ਪਤਾ ਲੱਗੇ, ਨਹੀਂ ਲਾਉਂਦੇ। ਸੋ ਇਸ ਕਰਕੇ ਪੁਲਿਸ ਦਾ ਫਰਜ਼ ਆ ਫੜੇ, ਕੋਈ ਰੌਲਾ ਨਹੀਂ, ਫੜੇ, ਫੜ ਕੇ ਉਹਨਾਂ ਨੂੰ ਅਦਾਲਤ ਸਾਹਮਣੇ ਪੇਸ਼ ਕਰੇ।
ਜੀ।
ਉਦੋਂ ਤੱਕ ਜਦੋਂ ਤੱਕ ਅਦਾਲਤ ਸਜ਼ਾ ਨਹੀਂ ਦਿੰਦੀ, ਉਹਨਾਂ ਨੂੰ ਕਥਿਤ ਦੋਸ਼ੀ ਕਿਹਾ ਜਾਂਦਾ ਵੀ ਇਹਨਾਂ ਨੂੰ ਦੋਸ਼ੀ, ਕਥਿਤ ਦੋਸ਼ੀ ਨੇ।
ਜੀ।
ਫੈਸਲਾ ਉਦੋਂ ਹੋਊ ਜਦੋਂ ਅਦਾਲਤ ਸਮਾਂ ਦਊ।
ਜੀ।
ਇਸੇ ਪੁਲਿਸ ਨੂੰ ਇਲਾਹਾਬਾਦ ਹਾਈ ਕੋਰਟ ਦੇ ਇੱਕ ਜੱਜ ਨੇ ਇਹਨਾਂ ਮਾਮਲਿਆਂ 'ਚ ਕਿਹਾ ਸੀ ਵੀ ਜਿਹੜੀ ਪੁਲਿਸ ਆ ਨਾ, ਇਹ ਵਰਦੀਧਾਰੀ ਜਥੇਬੰਦ ਗੁੰਡਿਆਂ ਦਾ ਗਰੋਹ ਆ। ਤੁਸੀਂ ਇਹ ਦੇਖੋ, ਦੋ ਮੁੰਡੇ ਭਕਨਾ ਕੋਠੀ ਮਾਰੇ ਜਿਹੜੇ ਪੰਜਾਬ ਪੁਲਿਸ ਨੇ ਫੜੇ ਸੀ, ਇਹਨਾਂ ਦੇ ਹੱਥ ਆਏ ਸੀ।
ਜੀ। ਜੀ।
ਦਿੱਲੀ ਵਾਲੇ ਪ੍ਰੋਟੈਕਸ਼ਨ ਦੇ ਦੇ ਕੇ ਤੋਰਦੇ ਨੇ ਉੱਥੋਂ।
ਜੀ।
ਫੇਰ ਤੁਸੀਂ ਦੇਖੋ ਲਾਰੈਂਸ ਬਿਸ਼ਨੋਈ ਦੀ ਜੇਲ੍ਹ 'ਚ ਹੋਈਆਂ ਵੀਡੀਓ, ਉਹਦਾ ਕੀ ਬਣਿਆ? ਹੁਣ ਜਿਹੜੀਆਂ ਵੀਡੀਓ ਨੇ ਉਹ 'ਚ ਮੈਸੇਜ ਕੀ ਦਿੱਤਾ ਉਹਨੇ? ਉਹ ਇਹ ਸੁਨੇਹਾ ਦਿੱਤਾ ਵੀ ਹਿੰਦੁਸਤਾਨ ਲਈ ਮਰ ਮਿਟੂ, ਹਿੰਦੂਆਂ ਦਾ ਰਾਖਾ ਬਣਾ ਕੇ ਪੇਸ਼ ਕੀਤਾ, ਖਾਲਿਸਤਾਨੀਆਂ ਦਾ ਦੁਸ਼ਮਣ ਬਣਾ ਕੇ ਪੇਸ਼ ਕੀਤਾ। ਹੁਣ ਉਹ ਤੇ ਕਿਹੇ ਜੀ ਧਾਰਾ ਲਾਤੀ, ਸੇਫ ਜੇਲ੍ਹ 'ਚ ਬੰਦ ਕਰਤਾ ਗੁਜਰਾਤ 'ਚ। ਜੋ ਮੈਂ ਸੁਣਿਆ ਵੀ ਇੱਕ ਸਾਲ ਉਹਦੀ ਨਾ ਕਿਤੇ ਪੁੱਛਗਿੱਛ ਹੋ ਸਕਦੀ ਆ, ਨਾ ਉਹਨੂੰ ਕਿਤੇ ਲਿਜਾਇਆ ਜਾ ਸਕਦਾ, ਨਾ ਕਿਤੇ ਉਹਦੀ ਪੇਸ਼ੀ ਪੈ ਸਕਦੀ ਆ। ਮਤਲਬ ਇਸ ਪ੍ਰਸੰਗ 'ਚ ਜਿਹੜੀ ਪੁਲਿਸ ਹੁਣ ਕਰਨ ਲੱਗੀ ਹੋਈ ਆ ਨਾ ਜੀ, ਪੰਜਾਬ ਨੇ ਤਾਂ ਹੰਢਾਇਆ ਨਾ ਜੀ।
ਜੀ।
ਇਹ ਜੀ ਉਹ ਫਲਾਣੇ ਬਿਸ਼ਨੋਈ ਗੈਂਗ ਨਾਲ ਸੀ, ਕਿਸੇ ਨੂੰ ਕੀ ਪਤਾ ਕੀ ਨਾਲ ਸੀ।
ਇੱਕ ਕਹਾਣੀ ਬੜੀ ਸੇਮ ਚੱਲ ਰਹੀ ਹੈ ਅੱਜ ਕੱਲ੍ਹ, ਚਾਹੇ ਅਖਬਾਰਾਂ ਦੀਆਂ ਸੁਰਖੀਆਂ ਬਣ ਜਾਣ ਇਹਨਾਂ ਐਨਕਾਊਂਟਰਾਂ ਦੀ। ਪਹਿਲਾਂ ਵੀ ਐ ਸੁਣਦੇ ਆਉਂਦੇ ਸੀ, ਕਿਤਾਬਾਂ 'ਚ ਲਿਖਿਆ ਪੜ੍ਹਿਆ। ਅੱਜ ਕੱਲ੍ਹ ਜਿਹੜਾ ਦੇਖਿਆ ਜਾ ਰਿਹਾ ਤਾਜ਼ਾ ਤਾਜ਼ਾ ਮਾਮਲਿਆਂ 'ਚ, ਐਨਕਾਊਂਟਰਾਂ ਦੀ ਕਹਾਣੀਆਂ ਵੀ ਸੇਮ ਹੈ। ਇੱਕ ਲੱਤ 'ਚ ਗੋਲੀ ਵੱਜੀ ਜੀ, ਗੰਭੀਰ ਜ਼ਖਮੀ ਹੋ ਗਿਆ, ਇੱਕ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਿਆ। ਕਹਾਣੀ ਵੀ ਸੇਮ ਜੀ ਨਜ਼ਰ ਆਉਂਦੀ ਹੈ ਐਨਕਾਊਂਟਰ 'ਚ।
ਦੇਖੋ, ਪੁਲਿਸ ਮੁਲਾਜ਼ਮ ਤੁਸੀਂ ਪਹਿਲਾਂ ਵੀ ਜਿਹੜੇ ਜ਼ਖਮੀ ਹੋਏ ਨੇ ਨਾ, ਉਹ ਇੱਥੋਂ ਨਾਲ ਛੋਹ ਕੇ ਲੰਘ ਜਾਂਦੇ ਆ, ਗੋਲੀ ਨਿਸ਼ਾਨ ਜਿਹਾ ਪੈਂਦਾ, ਘਰੀਟ ਜੀ ਪੈਂਦੀ ਹੁੰਦੀ ਆ, ਉਹਨੂੰ ਇਹ ਜ਼ਖਮੀ ਕਹਿੰਦੇ ਆ। ਪਰ ਐਤਕੀ ਜਿਹੜੀ ਸਭ ਤੋਂ ਵੱਡਾ ਇਹਨਾਂ ਨੇ ਕੀਤਾ, ਇੱਕ ਹੱਥਕੜੀਆਂ ਲੱਗਿਆ ਹੋਇਆ ਮੁੰਡਾ, ਇਹ ਕਹਿ ਕੇ ਵੀ ਅਸੀਂ ਉਹਨੂੰ ਹਥਿਆਰ ਬਰਾਮਦ ਕਰਨ ਲਈ ਲੈ ਕੇ ਜਾ ਰਹੇ ਸੀ, ਉਹਨੇ ਪਿਸਤੌਲ ਦੱਬਿਆ ਹੋਇਆ ਸੀ।
ਜੀ।
ਅੱਜ ਇਹ ਕਿਹੜੇ ਦੱਬਦੇ ਨੇ ਮਿੱਟੀਆਂ 'ਚ ਪਿਸਤੌਲ ਜੀ? ਅੱਜ ਕੱਲ੍ਹ ਟਿਕਾਣੇ ਨਹੀਂ ਹੈਗੇ ਉਹਨਾਂ ਨੂੰ। ਪਿਸਤੌਲ ਕੱਢ ਕੇ ਉਹ ਸਾਡੇ ਤੇ ਮਾਰਨ ਲੱਗਿਆ ਸੀ, ਅਸੀਂ ਉਹਨੂੰ ਮਾਰਤਾ। ਕਿੰਨੇ ਖਾੜਕੂ ਇਹਨਾਂ ਨੇ ਇਹ ਕਹਿ ਕੇ ਬਿਆਸ ਦਰਿਆ ਤੇ ਵੀ ਅਸੀਂ ਉੱਥੋਂ, ਉਹਨੇ ਕਿਹਾ ਵੀ ਮੈਂ ਪਿਸ਼ਾਬ ਕਰਨਾ, ਉਹੀ ਥਾਂ ਹੁੰਦੀ ਸੀ। ਅਸੀਂ ਕਿਹਾ ਵੀ ਠੀਕ ਆ ਪਿਸ਼ਾਬ ਕਰ ਲਾ, ਉਹਨੇ ਭੱਜਣ ਲੱਗਿਆ, ਐ ਕੀਤਾ, ਉਹ ਮਾਰਿਆ ਗਿਆ। ਉਹ ਰੋਸ਼ਨ ਲਾਲ ਬੈਰਾਗੀ ਕਿੰਨੇ, ਉਹ ਮੇਰੀ ਇੱਕ ਪਿਛਲੀ ਇੰਟਰਵਿਊ ਆ ਹੁਣ ਆਈ ਹੋਈ ਹੈ 89 ਦੀ, ਉਹਦੇ ਵਿੱਚ ਮੈਂ ਬਹੁਤ ਕੇਸਾਂ ਦਾ ਜ਼ਿਕਰ ਕੀਤਾ। ਸੋ ਆਹ ਜਿਹੜਾ ਕੰਮ ਆ ਨਾ ਪੁਲਿਸ ਹਿਰਾਸਤ 'ਚ, ਨੰਬਰ ਇੱਕ ਤਾਂ ਇਹਨੇ ਪੁਰਾਣੀ ਪੂਰੀ ਯਾਦ ਕਰਾਤੀ। ਹੁਣ ਪਤਾ ਨਹੀਂ ਕਿਹੜਾ ਕਿੱਥੋਂ ਕਿਹਨੂੰ ਕਿਵੇਂ ਮਾਰਨਾ ਮਾਰਨਾ ਇਹਨਾਂ ਨੇ।
ਦੂਜੀ ਗੱਲ ਇਹ ਆ, ਪੁਲਿਸ ਨੂੰ ਅੰਤ ਦੇ ਵਿੱਚ ਗੋਲੀ ਚਲਾਉਣੀ ਚਾਹੀਦੀ ਹੈ। ਇਹ ਦੇਖੋ, ਖਾੜਕੂਆਂ ਦਾ ਵਰਤਾਰਾ ਹੋਰ ਸੀ, ਉਹ ਕਮਿਟਡ ਸੀ, ਉਹ ਇੱਕ ਕਾਜ ਨਾਲ ਜੁੜੇ ਹੋਏ ਸੀ, ਸ਼ਹੀਦੀ ਗਾਨਾ ਬੰਨ੍ਹ ਕੇ ਤੁਰਦੇ ਹੁੰਦੇ ਸੀ। ਉਹਨਾਂ ਨਾਲ ਇਹਨਾਂ ਨੂੰ ਨਹੀਂ ਮਿਲਿਆ ਜਾ ਸਕਦਾ। ਇਹ ਪੁਲਿਸ ਦੇ ਘੇਰੇ 'ਚ ਆ ਕੇ ਕਿਹੜੀ ਪੁਲਿਸ ਤੇ ਫਾਇਰਿੰਗ ਕਰ ਦੇਣਗੇ ਜੀ ਇਹ? ਇਹਨਾਂ ਦਾ ਕਿਹੜਾ ਕੋਈ ਕਾਜ ਆ? ਇਹਨੂੰ ਸਿਆਸਤ ਵਰਤ ਰਹੀ ਆ। ਸੋ ਇਸ ਕਰਕੇ ਇਹ ਵਰਤਾਰਾ ਜਿਹੜਾ ਪੰਜਾਬ ਪੁਲਿਸ ਨੇ ਸ਼ੁਰੂ ਕੀਤਾ, ਇਹ ਬਹੁਤ ਖਤਰਨਾਕ ਹੈ ਵਰਤਾਰਾ। ਤੇ ਤੁਸੀਂ ਇਹ ਦੇਖ ਲਓ, ਅੱਜੇ ਮੈਂ ਦੇਖਿਆ ਅਕਾਲ ਤਖਤ ਦਾ ਜਥੇਦਾਰ ਗੁਰਦੇਵ ਸਿੰਘ ਕੌਂਕੇ ਫੜ ਕੇ ਮਾਰਿਆ, ਉਹਦੀ ਜਾਂਚ ਕੀਤੀ, MD Tiwari ਸ਼ਾਇਦ ਉਹਨਾਂ ਦਾ ਨਾਮ ਹੋਆ, ਅੱਜ ਤੱਕ ਉਹ ਰਿਪੋਰਟ ਨਹੀਂ ਆਈ। ਪਰ ਪੰਜਾਬ ਹਿਊਮਨ ਰਾਈਟਸ ਨੇ ਉਹ ਰਿਪੋਰਟ ਕਿਤੋਂ ਨਾ ਕਿਤੋਂ ਹਾਸਲ ਕਰਕੇ ਅਕਾਲ ਤਖਤ ਦੇ ਜਥੇਦਾਰ ਨੂੰ ਦੇਤੀ। ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਵੱਡੀ ਰਿਪੋਰਟ ਲੱਗੀ ਹੋਈ ਆ। ਉਹ ਕਹਿੰਦੇ ਵੀ ਇੰਨੇ ਦਿਨ ਹੋ ਗਏ ਜਥੇਦਾਰ ਬੋਲਿਆ ਨਹੀਂ, ਹੁਣ ਅਸੀਂ ਇਹਨੂੰ ਜਾਰੀ ਕਰਾਂਗੇ। ਮਤਲਬ ਸਾਰਿਆਂ ਨੇ ਉਹਦੇ ਬਾਰੇ ਚੁੱਪ ਧਾਰੀ ਹੋਈ ਆ। ਸੋ ਇਸ ਕਰਕੇ ਜਿਹੜਾ ਇਹ ਹੈ ਨਾ ਵੀ ਬੀਤੇ ਤੇ ਪਾਓ ਮਿੱਟੀ, ਇਹ ਕੰਮ ਕਦੇ ਚੱਲਦਾ ਨਹੀਂ। ਕਬਰਾਂ ਵਾਲੀ ਸ਼ਾਂਤੀ ਤੁਸੀਂ ਲਿਆਂਦੀ, ਤੁਸੀਂ ਮੁੱਦੇ ਮਸਲੇ ਵਿਚਾਰਦੇ ਨਹੀਂ, ਹੱਲ ਨਹੀਂ ਕਰਦੇ। ਸਭ ਤੋਂ ਵੱਧ ਪੰਜਾਬ ਤਾਂ ਹੁਣ ਵੀ ਫਰਸਟ੍ਰੇਟ ਆ, ਟੈਂਕੀਆਂ ਤੇ ਚੜ੍ਹੇ ਬੈਠੇ ਰਹਿਣਾ ਜੀ, ਆਹ ਕੁਛ ਰਹਿਣਾ। ਇਹ ਫਰਸਟ੍ਰੇਸ਼ਨ ਦੇ ਵਿੱਚੋਂ ਜੇ ਤੁਸੀਂ ਸਹੀ ਸਿਆਸੀ ਰਾਹ ਨਾ ਤੋਰਿਆ, ਹੁਣ ਆਹ ਲੁਟੇਰੇ ਨੇ ਜੀ, ਕਿਵੇਂ ਲੁੱਟਾਂ ਖੋਹਾਂ ਹੋ ਰਹੀਆਂ ਨੇ, ਨਿਧੜਕ ਹੋ ਕੇ ਘਰਾਂ 'ਚ ਜਾਂਦੇ ਨੇ, ਮਾਰ ਦਿੰਦੇ ਨੇ। ਇਹ ਕਿਉਂ ਇੱਧਰਲੇ ਰਾਹ ਤੁਰੇ ਨੇ ਨਾ, ਨਸ਼ੇੜੀ ਕਿਉਂ ਤੁਰੇ ਨੇ ਨਾ? ਇਹਦੀ ਖਾਤਰ ਸਭ ਤੋਂ ਮਾੜੀ ਗੱਲ ਇਹ, ਸਿਆਸੀ ਪਾਰਟੀਆਂ ਵੀ ਚੁੱਪ ਨੇ। ਜਿਹੜਾ ਇਹ ਮਸਲਾ ਨਾ ਜੀ, ਸਾਨੂੰ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਸੇਧ ਦਿੱਤੀ ਆ। ਸਿੱਖਾਂ ਨੂੰ ਤਾਂ ਉਸ ਤਰ੍ਹਾਂ ਦਾ ਉਦੋਂ ਕੋਈ ਸਮੱਸਿਆ ਹੈ ਨਹੀਂ ਸੀ। ਕਸ਼ਮੀਰੀ ਪੰਡਤਾਂ ਦਾ ਧਰਮ ਬਦਲਿਆ ਸੀ ਨਾ ਜੀ, ਉਹਨਾਂ ਖਾਤਰ ਉਹਨਾਂ ਨੇ ਕੁਰਬਾਨੀ ਕੀਤੀ ਵੀ ਉਹਨਾਂ ਦੇ ਮਨੁੱਖੀ ਹੱਕ, ਚਾਹੇ ਇਹਨਾਂ ਨੇ ਬਾਅਦ ਚ ਝੂਠ ਤੂਫਾਨ ਬੋਲਿਆ, ਤਿਲਕ ਜੰਝੂ ਕਾ ਰਾਖਾ, ਹਿੰਦ ਦੀ ਚਾਦਰ, ਕੋਈ ਇਹੋ ਜਿਹੀ ਗੱਲ ਹੈ ਹੀ ਨਹੀਂ ਸੀ। ਤਿਲਕ ਜੰਝੂ ਨਾਲ ਸੰਬੰਧ ਨੇ, ਪਰ ਉਹਨਾਂ ਦਾ ਇਹ ਸੀ ਵੀ ਇਹਨਾਂ ਦਾ ਆਪਦਾ ਧਰਮ ਆ, ਇਹ ਧਰਮ ਦੇ ਆਧਾਰ ਤੇ ਨਾ ਵਿਤਕਰਾ ਹੋਣਾ ਚਾਹੀਦਾ, ਨਾ ਇਹਨਾਂ ਤੇ ਕੋਈ ਤਸ਼ੱਦਦ ਹੋਣਾ ਚਾਹੀਦਾ। ਜੇ ਸਿਆਸੀ ਪਾਰਟੀ ਇਹ ਨਹੀਂ ਸਮਝਣਗੀਆਂ ਵੀ ਚਾਹੇ ਕਾਮਰੇਡ ਆ, ਚਾਹੇ ਸਿੱਖ ਆ, ਚਾਹੇ ਖਾਲਿਸਤਾਨੀ ਆ, ਹਰ ਇੱਕ ਦੇ ਮਨੁੱਖੀ ਅਧਿਕਾਰ ਨੇ, ਜੰਗੀ ਕੈਦੀਆਂ ਦੇ ਵੀ ਮਨੁੱਖੀ ਅਧਿਕਾਰ ਨੇ। ਜਿਵੇਂ ਮੁਲਕ ਦੇ ਵਿੱਚ ਜਮਹੂਰੀਅਤ ਖਤਮ ਹੋ ਰਹੀ ਆ, ਤੁਸੀਂ ਦੇਖੋ ਨਾ ਕਿਹੜੇ ਕਾਨੂੰਨ ਪਾਸ ਕੀਤੇ ਨੇ ਹੁਣ, ਸਾਰੀ ਵਿਰੋਧੀ ਧਿਰ ਆਊਟ ਕਰਤੀ। ਮਤਲਬ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਆਂ, ਕਾਂਗਰਸ ਮੁਕਤ ਭਾਰਤ, ਆਲੋਚਨਾ ਮੁਕਤ ਭਾਰਤ, ਸਵਾਲ ਮੁਕਤ ਭਾਰਤ, ਹੁਣ ਵਿਰੋਧੀ ਧਿਰ ਮੁਕਤ ਸੰਸਦ ਕਰਤੀ। ਤੇ ਜਿਹੜੇ ਉਹ ਕਾਨੂੰਨ ਪਾਸ ਕੀਤੇ ਨੇ, ਜਿੰਨੀਆਂ ਕੁ ਗੱਲਾਂ ਉਹਨਾਂ ਦੇ ਸਾਹਮਣੇ ਆਈਆਂ ਨੇ, ਉਹ ਤਾਂ ਤੁਸੀਂ ਐਮਰਜੈਂਸੀ ਕਹਿਣ ਦੀ ਲੋੜ ਨਹੀਂ। ਕਾਨੂੰਨ ਹੈ, ਤੁਸੀਂ ਐਮਰਜੈਂਸੀ ਵਾਲੇ ਬਣਾ ਦੇ, ਆਹ ਨਹੀਂ ਬੋਲ ਸਕਦਾ, ਆਹ ਨਹੀਂ ਕਰ ਸਕਦਾ, ਉਹ ਨਹੀਂ ਕਰ ਸਕਦਾ। ਅਣਐਲਾਨੀ ਐਮਰਜੈਂਸੀ ਹੈ, ਇਹਦੇ ਵਿੱਚ ਪੁਲਿਸ ਦਾ ਇਸ ਰਾਹ ਆਪੇ ਜੱਜ ਆਪੇ ਵਕੀਲ ਬਣਨਾ, ਇਹ ਬੜਾ ਖਤਰਨਾਕ ਆ। ਲੋਕਾਂ ਨੂੰ ਜਿਹੜੇ ਕਹਿੰਦੇ ਨੇ ਇਦੋਂ ਬਿਨਾਂ ਸੂਤ ਨਹੀਂ ਆਉਣਾ, ਤੇ ਫਿਰ ਹੁਣ ਤੱਕ ਸੂਤ ਆਇਆ ਐਂ ਕਰਕੇ ਕਿਤੇ? ਸੋ ਇਹ ਬਹੁਤ ਗਲਤ ਰਾਹ। ਮੈਂ ਕਿੰਨੇ ਬੰਦੇ ਤੁਸੀਂ ਇਹ ਦੇਖੋ ਜੀ, ਜਿਹੜੇ ਖਾੜਕੂ ਜੇਲ੍ਹਾਂ ਕੱਟ ਕੇ ਆਏ ਨੇ, ਉਹਨਾਂ 'ਚ ਕਿਹੜੇ ਖਾੜਕੂ ਮੁੜ ਕੇ ਉਸੇ ਰਾਹ ਪਏ ਨੇ? ਬਸਣ ਸਿੰਘ ਜੱਫਰਵਾਲ ਵਰਗੇ ਹੋਮਿਓਪੈਥੀ ਦੀ ਦਵਾਈ ਵੇਚਦੇ ਨੇ, ਜਾਂ ਹੋਰ ਤੁਸੀਂ ਦੇਖ ਲਓ, ਸੁਧਾਰ ਘਰ ਸੀ ਇਹ। ਇਹਦਾ ਮਤਲਬ ਹੀ ਇਹੀ ਸੀ ਵੀ ਬੰਦਾ ਰੀਥਿੰਕ ਕਰਦਾ, ਸੁਧਰਦਾ। ਹੁਣ ਇਹਨਾਂ ਨੇ ਗੈਂਗਸਟਰਾਂ ਦੇ ਅੱਡੇ ਬਣਾਤੇ ਉਹ।
ਮਤਲਬ ਉੱਥੇ ਹੀ ਆਪਰੇਸ਼ਨ ਚੱਲ ਰਿਹਾ ਸਾਰਾ।
ਸਾਰਾ ਕੁਝ ਚੱਲਦਾ ਹੀ ਉੱਥੇ।
ਹਾਂ, ਇਸ ਕਰਕੇ ਬਹੁਤ ਗੰਭੀਰ ਮਸਲਾ ਜੀ, ਜਿਹੜੇ ਰਾਹ ਪੁਲਿਸ ਇਹਨਾਂ ਨੇ ਤੋਰਤੀ ਅੰਮ੍ਰਿਤਪਾਲ ਵੇਲੇ ਤੋਂ ਲੈ ਕੇ ਭੱਕ ਨੇ ਝੂਠੇ ਮੁਕਾਬਲਾ ਬਣਾ ਕੇ, ਇਹਦਾ ਗੰਭੀਰ ਨੋਟਿਸ ਲੈਣਾ ਚਾਹੀਦਾ ਸਾਰਿਆਂ ਨੂੰ, ਚਾਹੇ ਕੋਈ ਗੈਂਗਸਟਰਾਂ ਦਾ ਹਮਾਇਤੀ ਆ ਚਾਹੇ ਵਿਰੋਧੀ ਆ। ਮਾਂ ਦੀ ਕੁੱਖੋਂ ਨਾ ਗੈਂਗਸਟਰ ਜੰਮਦਾ, ਨਾ ਖਾੜਕੂ ਜੰਮਦਾ, ਨਾ ਇਹ ਅੱਤਵਾਦੀ ਕਹਿੰਦੇ ਉਹ ਜੰਮਦਾ। ਇੱਕ ਹਾਲਾਤ ਹੁੰਦੇ ਨੇ, ਉਹ ਹਾਲਾਤ ਨੂੰ ਸਮਝ ਕੇ ਸੁਧਾਰਨ ਵਾਲੇ ਪਾਸੇ ਤੁਰਨ ਦੀ, ਵਿਚਾਰ ਚਰਚਾ ਕਰਨ ਦੀ, ਸੰਵਾਦ ਦੀ ਲੋੜ ਆ। ਤੇ ਜੇ ਵਰਦੀਧਾਰੀ ਗੁੰਡਿਆਂ ਦਾ ਗਰੋਹ ਆ, ਇਹਨੂੰ ਤੁਸੀਂ ਖੁੱਲੀ ਛੁੱਟੀ ਦੇਤੀ, ਪਤਾ ਹੀ ਆ ਤੁਹਾਨੂੰ ਖਾੜਕੂ ਦੌਰ ਵੇਲੇ ਕੀ ਕੀਤਾ ਇਹਨਾਂ ਨੇ, ਤੇ ਉਸੇ ਰਾਹ ਹੁਣ ਪੈ ਜਾਣਗੇ। ਇਹਦੇ ਹੁਣ ਵੀ ਇਹ ਸੋਨੇ ਦੀ ਖਾਣ ਹੈ ਇਹਨਾਂ ਦੀ। ਇੱਕ ਗੈਂਗਸਟਰ ਫੜਿਆ ਗਿਆ, ਪਤਾ ਨਹੀਂ ਕਿੰਨਿਆਂ ਤੋਂ ਪੈਸੇ ਲੁੱਟੀ ਜਾਂਦੇ ਨੇ। ਤੂੰ ਉਹਨੂੰ ਪਨਾਹ ਦਿੱਤੀ, ਤੂੰ ਐਂ ਕੀਤਾ, ਉਹ ਤੇਰੇ ਕੋਲੇ ਰਿਹਾ, ਤੇਰੇ ਸਾਹਮਣੇ ਨਹੀਂ ਆ ਰਿਹਾ ਸਾਰਾ ਕੁਝ। ਸੋ ਗੰਭੀਰਤਾ ਨਾਲ ਲੈਣ ਦੀ ਲੋੜ ਹੈ ਮਸਲੇ।
ਬਹੁਤ ਸ਼ੁਕਰੀਆ ਜੀ। ਤਾਂ ਜਿਹੜੇ ਐਨਕਾਊਂਟਰ ਦਾ ਸਿਲਸਿਲਾ ਹੈ ਜਾਂ ਪੁਲਿਸ ਦੀ ਕਾਰਵਾਈ ਦਾ ਸਿਲਸਿਲਾ ਜਾਂ ਢੰਗ ਜਿਹੜਾ ਅਪਣਾਇਆ ਪੁਲਿਸ ਨੇ, ਉਸ ਨੂੰ ਛੋਟ ਕਿਹਨੇ ਦਿੱਤੀ ਔਰ ਜਿਹੜੀ ਛੋਟ ਦਿੱਤੀ ਗਈ ਹੈ ਉਸ ਦੇ ਸਿੱਟੇ ਕੀ ਨਿਕਲਣਗੇ ਤੇ ਉਸ ਦਾ ਪ੍ਰਭਾਵ ਕੀ ਪੈਂਦਾ ਸਮਾਜ ਦੇ ਅੰਦਰ, ਇਸ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਮਾਲਵਿੰਦਰ ਸਿੰਘ ਮਾਲੀ ਜੀ ਹੋਰਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਇਹਨਾਂ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਦੇ ਜ਼ਰੀਏ ਸਾਂਝੀ ਕਰ ਸਕਦੇ ਹੋ। ਅੱਜ ਦੀ ਇਸ ਮੁਲਾਕਾਤ ਵਿੱਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.